ਮੈਂ ਅੱਜ ਖਬਰ ਪੜ੍ਹ ਰਿਹਾ ਸੀ, ਆ ਪਟਵਾਰੀਆਂ ਦੀ ਪਿੱਛੇ ਭਰਤੀ ਹੋਈ, ਹਰਿਆਣੇ ਦੇ ਇੱਕ ਪਿੰਡ ਚੋਂ ਪੱਚੀ ਪਟਵਾਰੀ ਭਰਤੀ ਕੀਤੇ ਗਏ, ਇੱਕ ਪਿੰਡ ਚੋਂ। ਕਿਆ ਸਾਡਾ ਪੰਜਾਬ ਦਾ ਹੱਕ ਨਹੀਂ ਸੀ? ਇਹ ਵਾਅਦਾ ਕਰਕੇ ਆਏ ਸੀ। ਆਪਾਂ ਜੋ ਬਦਲਾਅ ਵਾਲੀ ਸਰਕਾਰ ਜਿਹੜੀ ਦੇਖੀ ਹੈ, ਮੇਰਾ ਖਿਆਲ ਪਚੱਤਰ ਸਾਲ ਦੀ ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਊਗੀ ਔਰ ਪੰਜ ਸਾਲ 'ਚ ਪੰਜਾਬ ਨੂੰ ਇੰਨਾ ਕੁ ਪਿੱਛੇ ਧੱਕ ਦੂਗੀ ਜਿਹੜਾ ਤੁਹਾਤੋਂ ਵੀਹ ਸਾਲ ਇਹ ਇਹ ਗੱਡੀ ਲਾਈਨ ਤੇ ਨਹੀਂ ਆ ਸਕਦੀ। ਪਹਿਲਾ ਬਦਲਾਅ ਦਾ ਜਿਹੜਾ ਰਿਜ਼ਲਟ, ਜਿਹੜਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ, ਛੱਤੀ ਸੌ ਏਕੜ ਜ਼ਮੀਨ ਜਿਹੜੀ ਕਿ ਉਹਨਾਂ ਦੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਅੱਗੇ ਉਹ ਸਾਰੇ ਵਾਹੁੰਦੇ ਆਉਂਦੇ ਸੀ, ਉਹ ਸਾਰੀ ਤੋੜ ਕੇ ਪੰਚਾਇਤ ਦੇ ਨਾਂ ਤੇ ਚੜ੍ਹਾਤੀ। ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਸਾਡੇ ਸਤਿਕਾਰਯੋਗ ਸਰਦਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ, ਸਰਦਾਰ ਸਾਹਿਬ ਸਿੰਘ ਜੀ ਵਡਾਲੀ ਸਾਹਿਬ, ਸਰਦਾਰ ਅਜਮੇਰ ਸਿੰਘ ਜੀ ਖੇੜਾ ਸਾਹਿਬ, ਸਰਦਾਰ ਮੇਜਰ ਸਿੰਘ ਜੀ ਸੰਗਤਪੁਰਾ, ਸਰਦਾਰ ਦਿਲਬਾਗ ਸਿੰਘ ਜੀ ਮੀਆਂਪੁਰ, ਸਰਦਾਰ ਮਨਜੀਤ ਸਿੰਘ ਜੀ ਮਹਿਰੌਲੀ, ਸਰਦਾਰ ਹਰਦੀਪ ਸਿੰਘ ਜੀ ਸਾਬਕਾ ਸਰਪੰਚ ਖਿਜਰਾਬਾਦ, ਸਾਡੇ ਯੂਥ ਆਗੂ ਸਤੀ ਜੀ ਤੇ ਸਾਡੇ ਸੋਮਨਾਥ ਜੀ ਤੇ ਚੌਧਰੀ ਸਤੀਸ਼ ਜੀ, ਔਰ ਮੇਰੇ ਸਾਹਮਣੇ ਬਿਰਾਜਮਾਨ ਸਾਡੇ ਲੀਡਰ ਸਾਹਿਬਾਨ, ਸਾਡੀਆਂ ਬੀਬੀਆਂ ਬੀਬੀ ਡਿੰਪਲ ਜੀ, ਬੀਬੀ ਕਮਲਜੀਤ ਕੌਰ ਭਗਤ ਮਾਜਰੇ ਤੋਂ, ਤੇ ਸਮੁੱਚੀ ਜਿੰਨੀ ਵੀ ਸੰਗਤ ਆਈ ਹੈ, ਸਾਰਿਆਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਜੀ ਆਇਆਂ ਆਖਦਾ ਜਿਹੜੇ ਪਰਿਵਾਰ ਅੱਜ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਏ ਨੇ, ਕਿਉਂਕਿ ਅੱਜ ਸਮੇਂ ਦੀ ਮੰਗ ਹੈ, ਸਮੇਂ ਦੀ ਮੰਗ ਹੈ ਅੱਜ ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰਨਾ, ਕਿਉਂਕਿ ਜਿਹੜੀਆਂ ਖੇਤਰੀ ਪਾਰਟੀਆਂ ਹੁੰਦੀਆਂ ਨੇ ਕਿਸੇ ਵੀ ਸਟੇਟ ਦੀਆਂ, ਉਹ ਸਿਰਫ ਸਟੇਟ ਲਈ ਕੰਮ ਕਰਦੀਆਂ ਨੇ, ਤੇ ਜਿਹੜੀਆਂ ਦੂਸਰੀਆਂ ਪਾਰਟੀਆਂ ਕੌਮੀ ਪਾਰਟੀਆਂ ਨੇ, ਸਾਰੀਆਂ ਦਾ ਰਿਮੋਟ ਕੰਟਰੋਲ ਦਿੱਲੀਓਂ ਚੱਲਦਾ ਹੈ। ਉਹ ਇੱਥੇ ਗੱਲ ਹੋਰ ਕਰਦੀਆਂ ਨੇ, ਹਰਿਆਣੇ ਐਂਟਰ ਕਰਦੇ ਹੋਰ ਕਰਦੀਆਂ ਨੇ, ਦਿੱਲੀ ਜਾ ਕੇ ਹੋਰ ਕਰਦੀਆਂ ਨੇ। ਪਰ ਸ਼੍ਰੋਮਣੀ ਅਕਾਲੀ ਦਲ ਜਿਹਦਾ ਜੰਮਣਾ ਤੇ ਮਰਨਾ ਸਿਰਫ ਆਪਣੇ ਪੰਜਾਬ ਲਈ ਹੈ, ਅਰੇ ਪਾਰਟੀ ਸ਼ਹੀਦਾਂ ਦੇ ਖੂਨ ਨਾਲ ਸਿੰਚੀ ਹੋਈ ਪਾਰਟੀ ਹੈ, ਤੇ ਇੱਕ ਸੌ ਤੇਈ ਸਾਲ, ਇੱਕ ਸੌ ਤਿੰਨ ਸਾਲ ਜਿਹੜੀ ਇਹ ਪੁਰਾਣੀ ਪਾਰਟੀ ਹੈ। ਸੋ ਮੈਂ ਜਿੰਨੇ ਵੀ ਅੱਜ ਪਰਿਵਾਰ ਸ਼ਾਮਲ ਹੋਏ ਨੇ, ਮੈਂ ਉਹਨਾਂ ਨੂੰ ਜੀ ਆਇਆਂ ਆਖਦਾ। ਦੇਖੋ, ਆਪਾਂ ਇੱਕ ਬਹਾਅ 'ਚ ਬਹਿ ਗਏ ਸੀ ਬਦਲਾਅ ਵਾਲੇ 'ਚ। ਸਾਰੇ ਬੰਦੇ ਮਤਲਬ ਇਸ ਚੀਜ਼ 'ਚ ਆ ਗਏ ਵੀ ਪਝੱਤਰ ਸਾਲ 'ਚ ਸ਼ਾਇਦ ਕੁਝ ਵਾਕਿਆ ਹੀ ਪੰਜਾਬ 'ਚ ਹੋਇਆ ਨਹੀਂ, ਪਰ ਬਦਲਾਅ ਆਪਾਂ ਨੇ ਹੁਣ ਸਭ ਦੇ ਸਾਹਮਣੇ ਹੈ। ਹਰ ਇੱਕ ਪਾਰਟੀ ਦੀ ਕਾਰਗੁਜ਼ਾਰੀ ਆਪਣੇ ਸਾਹਮਣੇ ਹੈ, ਭਾਵੇਂ ਕਾਂਗਰਸ ਹੈ, ਭਾਵੇਂ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ, ਭਾਵੇਂ ਆਮ ਆਦਮੀ ਪਾਰਟੀ ਹੈ। ਇਹ ਹੁਣ ਹਰ ਇੱਕ ਨੇ ਦੇਖ ਲਿਆ ਵੀ ਕੌਣ ਕਿੱਥੇ ਖੜਾ ਹੈ। ਸੋ ਅੱਜ ਤਾਂ ਹੀ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਹੁਲਾਰਾ ਪੂਰੇ ਪੰਜਾਬ ਦੇ ਵਿੱਚ ਮਿਲ ਰਿਹਾ। ਸਾਡੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜੋ ਕਿ ਪੰਜਾਬ ਬਚਾਓ ਯਾਤਰਾ ਤੇ ਨੇ, ਤੇ ਅਸੀਂ ਵੀ ਗਏ ਸੀ, ਚੀਮਾ ਸਾਹਿਬ ਵੀ ਉੱਥੇ ਕਿੰਨੇ ਦਿਨ ਲਗਾ ਕੇ ਆਏ ਨੇ। ਸੋ ਬਹੁਤ ਵੱਡਾ ਹੁਲਾਰਾ, ਲੋਕ ਆਪ ਮੁਹਾਰੇ ਸੜਕਾਂ ਤੇ ਆ ਕੇ, ਕੋਠਿਆਂ ਤੇ ਚੜ੍ਹ ਚੜ੍ਹ ਕੇ, ਦੁਕਾਨਾਂ 'ਚੋਂ ਬਾਜ਼ਾਰਾਂ 'ਚ ਬਾਹਰ ਨਿਕਲ ਨਿਕਲ ਕੇ ਜਿਹੜਾ ਸਵਾਗਤ ਕਰ ਰਹੇ ਨੇ। ਸੋ ਕਿਉਂਕਿ ਸਮੇਂ ਦੀ ਮੰਗ ਹੈ, ਲੋਕਾਂ ਨੇ ਸਮਝ ਲਿਆ ਵੀ ਕੌਣ ਆਪਣਾ ਤੇ ਕੌਣ ਪਰਾਇਆ। ਬਾਕੀ ਸਰਕਾਰਾਂ ਹੋਣ, ਅਸੀਂ ਪ੍ਰਾਈਵੇਟ ਆਪਣੇ ਅਦਾਰਿਆਂ 'ਚ ਕੰਮ ਕਰਦੇ ਹੋਈਏ, ਆਪਾਂ ਪਰਿਵਾਰ 'ਚ ਹੋਈਏ, ਜਾਣੇ ਅਣਜਾਣੇ 'ਚ ਗਲਤੀਆਂ ਹਰ ਜਗ੍ਹਾ ਹੋ ਜਾਂਦੀਆਂ ਨੇ। ਸੋ ਆਪਾਂ ਜੋ ਬਦਲਾਅ ਵਾਲੀ ਸਰਕਾਰ ਜਿਹੜੀ ਦੇਖੀ ਹੈ, ਮੇਰਾ ਖਿਆਲ ਪਝੱਤਰ ਸਾਲ ਦੀ ਸਭ ਤੋਂ ਨਿਕੰਮੀ ਸਰਕਾਰ ਸਾਬਤ ਹੋਊਗੀ ਔਰ ਪੰਜ ਸਾਲ 'ਚ ਪੰਜਾਬ ਨੂੰ ਇੰਨਾ ਕੁ ਪਿੱਛੇ ਧੱਕ ਦੂਗੀ ਜਿਹੜਾ ਤੁਹਾਤੋਂ ਵੀਹ ਸਾਲ ਇਹ ਗੱਡੀ ਲਾਈਨ ਤੇ ਨਹੀਂ ਆ ਸਕਦੀ। ਸੋ ਸਭ ਤੋਂ ਪਹਿਲਾਂ ਬਦਲਾਅ ਤਾਂ ਮੈਂ ਆਪਣੇ ਹਲਕੇ ਦੀ ਗੱਲ ਕਰਾਂ ਤਾਂ ਸਾਡੇ ਉੱਪਰਲੇ ਪਿੰਡ ਜੈਂਤੀ ਮਾਜਰੀ ਤੋਂ ਜਿੰਨੇ ਉੱਪਰ ਨੂੰ ਪਿੰਡ ਨੇ, ਇਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ ਸੀ, ਪਰ ਕਿਸੇ ਕਾਰਨ ਲੋਕ ਉਹਨਾਂ ਦੀਆਂ ਗੱਲਾਂ 'ਚ ਆ ਕੇ ਵੀ ਪਤਾ ਨਹੀਂ ਕੀ ਹੋ ਜਾਏਗਾ, ਉਹਨਾਂ ਨੇ ਵੱਧ ਚੜ੍ਹ ਕੇ ਵੋਟਾਂ ਆਪ ਨੂੰ ਪਾਈਆਂ। ਪਰ ਸਭ ਤੋਂ ਪਹਿਲਾਂ ਬਦਲਾਅ ਦਾ ਜਿਹੜਾ ਰਿਜ਼ਲਟ, ਜਿਹੜਾ ਨਤੀਜਾ ਉਹਨਾਂ ਨੂੰ ਭੁਗਤਣਾ ਪਿਆ, ਛੱਤੀ ਸੌ ਏਕੜ ਜ਼ਮੀਨ ਜਿਹੜੀ ਕਿ ਉਹਨਾਂ ਦੇ ਦਾਦੇ ਪੜਦਾਦੇ ਉਹਨਾਂ ਤੋਂ ਵੀ ਅੱਗੇ ਉਹ ਸਾਰੇ ਵਾਹੁੰਦੇ ਆਉਂਦੇ ਸੀ, ਉਹ ਸਾਰੀ ਤੋੜ ਕੇ ਪੰਚਾਇਤ ਦੇ ਨਾਂ ਤੇ ਚੜ੍ਹਾਤੀ। ਅੱਜ ਉਹਨਾਂ ਦਾ ਘਰ ਵੀ ਆਪਣਾ ਨਹੀਂ ਹੈਗਾ, ਅੱਜ ਘਰ ਵੀ ਪੰਚਾਇਤ ਦੀ ਜ਼ਮੀਨ 'ਚ ਹੈ ਉਹਨਾਂ ਦਾ, ਖੇਤੀ ਦਾ ਛੱਡੋ। ਸੋ ਇਸ ਤਰ੍ਹਾਂ ਹੀ ਬੀਬੀਆਂ, ਸਭ ਤੋਂ ਵੱਡਾ ਧੋਖਾ ਮੈਂ ਕਹਿੰਦਾ ਸਾਡੀਆਂ ਬੀਬੀਆਂ ਨਾਲ ਹੋਇਆ। ਜਦੋਂ ਬੀਬੀਆਂ ਨੇ ਵੀ ਹਜ਼ਾਰ ਰੁਪਏ ਦੇ ਚੱਕਰ 'ਚ ਉਹ ਵੋਟਾਂ ਉਹਨਾਂ ਨੂੰ ਪਾਤੀਆਂ, ਕਿਉਂਕਿ ਵਿਸ਼ਵਾਸ ਕਰ ਲਿਆ, ਪ੍ਰਚਾਰ ਹੀ ਇੰਨਾ ਕੀਤਾ ਗਿਆ, ਬੀਬੀਆਂ ਨੇ ਵਿਸ਼ਵਾਸ ਕਰ ਲਿਆ ਤੇ ਅੱਜ ਦੇਖ ਲਓ ਦੋ ਸਾਲ ਪੂਰੇ ਹੋ ਗਏ ਸਰਕਾਰ ਨੂੰ, ਆਹ ਬਜਟ ਵੀ ਪੇਸ਼ ਹੋ ਲਿਆ, ਕਿਤੇ ਕੋਈ ਨਾਂ ਨਹੀਂ, ਕਿਤੇ ਕੋਈ ਨਾਂ ਨਹੀਂ। ਮੈਂ ਹੁਣ ਬੀਬੀਆਂ ਨੂੰ ਇਹ ਬੇਨਤੀ ਕਰਨੀ ਹੈ ਵੀ ਹੁਣ ਇਹ ਬਦਲਾਅ ਦਾ ਜਿਹੜਾ ਉਲਟ ਸਬਕ ਉਹ ਹੁਣ ਤੁਸੀਂ ਉਹ ਸਿਖਾਉਣਾ ਹੈ। ਲੋਕ ਸਭਾ ਚੋਣਾਂ ਆ ਗਈਆਂ ਨੇ, ਸੋ ਇਹਦੇ 'ਚ ਤੁਸੀਂ ਉਹ ਸਿਖਾਉਣਾ ਹੈ। ਜਿਹੜੀ ਇਹ ਗੱਲ ਕਰਦੇ ਸੀ ਵੀ ਨੌਕਰੀਆਂ ਪੰਜਾਬ ਦੇ ਇਹ ਸਰਕਾਰਾਂ ਬਾਹਰ ਦੇ ਬੰਦਿਆਂ ਨੂੰ ਦਿੰਦੀਆਂ ਨੇ ਤੇ ਅਸੀਂ ਸਿਰਫ ਪੰਜਾਬ ਦੇ ਬੱਚਿਆਂ ਨੂੰ ਦਵਾਂਗੇ, ਤੁਸੀਂ ਅੱਜ ਦੇਖ ਲਓ, ਮੈਂ ਅੱਜ ਖਬਰ ਪੜ੍ਹ ਰਿਹਾ ਸੀ, ਆ ਪਟਵਾਰੀਆਂ ਦੀ ਪਿੱਛੇ ਭਰਤੀ ਹੋਈ, ਹਰਿਆਣੇ ਦੇ ਇੱਕ ਪਿੰਡ ਚੋਂ ਪੱਚੀ ਪਟਵਾਰੀ ਭਰਤੀ ਕੀਤੇ ਗਏ, ਇੱਕ ਪਿੰਡ ਚੋਂ। ਕਿਆ ਸਾਡਾ ਪੰਜਾਬ ਦਾ ਹੱਕ ਨਹੀਂ ਸੀ? ਇਹ ਵਾਅਦਾ ਕਰਕੇ ਆਏ ਸੀ ਵੀ ਇੱਕ ਇੱਕ ਨੌਕਰੀ ਜਿਹੜੀ ਪੰਜਾਬ ਦੇ ਲੋਕਾਂ ਨੂੰ ਦਿੱਤੀ ਜਾਊਗੀ। ਕਿਹੜੀ ਕਿਹੜੀ ਗੱਲ ਕਰੀਏ, ਸਕੀਮਾਂ ਜਿੰਨੀਆਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਚਲਾਈਆਂ ਸੀ ਉਹ ਸਾਰੀਆਂ ਬੰਦ ਪਈਆਂ ਨੇ, ਠੱਪ ਪਈਆਂ ਨੇ। ਅੱਜ ਕੁੜੀਆਂ ਵਿਆਹ ਕੇ ਅੱਗੇ ਉਹਨਾਂ ਦੇ ਬੱਚੇ ਵੀ ਹੋ ਗਏ, ਲੇਕਿਨ ਉਹ ਸ਼ਗਨ ਸਕੀਮ ਜਿਹੜੀ ਉਹ ਅੱਜ ਤੱਕ ਨਹੀਂ ਮਿਲੀ। ਹਰ ਗੱਲ ਤੇ ਇਹ ਸਰਕਾਰ ਹੈ ਜਿਹੜੀ ਯੂ ਟਰਨ ਮਾਰਦੀ ਹੈ, ਇਸ ਕਰਕੇ ਹੁਣ ਇਹਨੂੰ ਯੂ ਟਰਨ ਸਰਕਾਰ ਹੀ ਕਿਹਾ ਜਾਣ ਲੱਗ ਗਿਆ। ਆ ਹੁਣ ਟਿਕਟਾਂ ਦਿੱਤੀਆਂ ਨੇ ਇਹਨਾਂ ਨੇ। ਇਹ ਕਹਿੰਦੇ ਸੀ ਅਸੀਂ ਆਮ ਘਰਾਂ ਦੇ ਆਮ ਘਰਾਂ ਦੇ ਨੌਜਵਾਨ, ਆਮ ਘਰਾਂ ਦੇ ਪਰਿਵਾਰਾਂ ਚੋਂ ਜਿਹੜੇ ਲੋਕਾਂ ਨੂੰ ਅਸੀਂ ਟਿਕਟਾਂ ਦਵਾਂਗੇ। ਅੱਜ ਇਹਨਾਂ ਨੂੰ ਆਮ ਘਰਾਂ ਦੇ ਬੱਚੇ ਨਹੀਂ ਮਿਲੇ, ਆਮ ਘਰਾਂ ਦੇ ਲੋਕ ਨਹੀਂ ਮਿਲੇ, ਪੰਜ ਮੰਤਰੀ ਉਤਾਰਨੇ ਪੈ ਗਏ। ਮੈਂ ਤਾਂ ਹੋਰ ਵੀ ਬੇਨਤੀ ਕਰੂੰਗਾ ਮਾਨ ਸਾਹਿਬ ਨੂੰ ਵੀ ਇੱਕ ਛੇਵੀਂ ਟਿਕਟ ਸਾਡੀ ਬੀਬੀ ਨੂੰ ਵੀ ਦੇ ਦਿਓ, ਵੀ ਬੀਬੀ ਵੀ ਇੱਥੇ ਲੜ ਕੇ ਦੇਖ ਲਵੇ, ਸ਼ਾਇਦ ਪੰਜ ਮਿੰਟ ਦੇ ਵਿੱਚ ਤੁਹਾਡੀ ਸੀਟ ਜਿੱਤ ਜਾਵੇ। ਸੋ ਅਸੀਂ ਤਾਂ ਕਹਾਂਗੇ ਵੀ ਬੀਬੀ ਨੂੰ ਵੀ ਇੱਥੇ ਉਤਾਰੋ, ਛੇਵੀਂ ਟਿਕਟ ਹੋਰ ਦਿਓ ਤੁਸੀਂ। ਸੋ ਹਰ ਗੱਲ ਤੋਂ ਹਰ ਗੱਲ ਤੋਂ ਜਿਹੜਾ ਮੁੱਕਰੇ ਨੇ, ਅੱਜ ਲੋਕ ਯਾਦ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਉਹਦੀ ਡਿਵੈਲਪਮੈਂਟ ਨੂੰ।